ਲਓ ਜੀ, ਆਪਾਂ ਪਹੁੰਚੇ ਹੋਏ ਆ ਪਟਿਆਲੇ ਤੇ ਪਟਿਆਲੇ ਤੁਹਾਨੂੰ ਦਿਖਾਉਂਦੇ ਆ saras Mela, ਕਿਉਂਕਿ ਪਟਿਆਲੇ ਲੱਗਿਆ saras Mela, ਸ਼ੀਸ਼ ਮਹਿਲ 'ਚ ਮੇਲਾ ਲੱਗਿਆ ਹੋਇਆ ਸ਼ਹਿਰ ਪਟਿਆਲੇ ਤੇ ਚੱਲੂਗਾ ਇਹ ਤੇਈ ਫਰਵਰੀ ਤੱਕ ਤੇ ਚੌਦਾਂ ਫਰਵਰੀ ਤੋਂ ਸ਼ੁਰੂ ਹੋਇਆ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਤੇ saras Mela.
ਮੈਡਮ ਕਵਾਨੀ
ਬਾਕੀ ਪ੍ਰੋਪਰ ਤੁਸੀਂ ਮੇਲਾ ਮੇਰੇ official YouTube channel Amrit Gill vlog ਤੇ ਜਾ ਕੇ ਦੇਖ ਸਕਦੇ ਹੋ। ਤੇ ਤੁਹਾਨੂੰ ਦਿਖਾ ਰਹੇ ਥੋੜਾ ਜਿਹਾ ਆਪਾਂ ਮੇਲਾ।
ਖੜੇ ਤੇ ਮੈਡਮ ਡਾਕਟਰ ਰੂਪਵੰਤ ਜੀ,
ਲਓ ਵੀ, ਐਵੇਂ ਦੀਆਂ ਬਹੁਤ ਸਾਰੀਆਂ ਤੁਹਾਨੂੰ ਐਕਟੀਵਿਟੀਆਂ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਆਹ ਦੇਖ ਸਕਦੇ ਹੋ।
ਜਿਨ੍ਹਾਂ ਨੂੰ ਮੈਂ ਪਿਆਰ ਨਾਲ ਰੂਬਲ ਕਹਿੰਦਾ ਹਾਂ, ਕਿਉਂਕਿ ਮੈਂ ਵੂਮਨ ਕਾਲਜ ਚ ਰਿਟਾਇਰ ਹੋਇਆ ਤੇ ਉੱਥੇ ਇਹ ਮੇਰੇ ਸਟੂਡੈਂਟ ਸੀਗੇ।
ਹੈਲੋ ਹਾਈ ਅਰਜੂ। ਲਓ ਵੀ, ਬਾਕੀ ਇੱਧਰ ਵੀ ਤੁਹਾਨੂੰ ਬਹੁਤ ਸਾਰੀਆਂ ਨਾ ਜਿਹੜੀਆਂ ਉਹ ਸਟਾਲ ਨੇ ਉਹ ਲੱਗੀਆਂ ਹੋਈਆਂ ਦੇਖਣ ਨੂੰ ਮਿਲ ਜਾਣਗੀਆਂ।
ਇਸ ਤਰ੍ਹਾਂ ਹੀ ਡਾਕਟਰ ਗੁਰਬਖਸ਼ੀਸ਼ ਸਿੰਘ ਜੀ, ਜਦ ਯੂਨੀਵਰਸਿਟੀ ਸਕੂਲ ਦੇ ਵਿੱਚ ਮੈंने ਡੇਢ ਦੋ ਸਾਲ ਪੜ੍ਹਾਇਆ ਤਾਂ ਉੱਥੇ ਮੇਰੇ ਵਿਦਿਆਰਥੀ ਰਹੇ ਨੇ।
ਲਓ ਵੀ, ਤੇ ਇੱਧਰ ਸਾਹਮਣੇ ਆ ਸਟੇਜ ਤੇ ਉੱਧਰ ਵੀ ਤੁਹਾਨੂੰ ਦਿਖਾਉਂਦੇ ਆ ਝੂਲੇ ਵਗੈਰਾ ਲੱਗੇ ਹੋਏ ਨੇ ਸਾਰੇ ਹਨਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਕਾਫੀ ਤੁਹਾਨੂੰ ਸੂਟ ਵਗੈਰਾ ਹੋ ਗਏ, ਹੈਂਡਮੇਡ ਦੀਆਂ ਬਹੁਤ ਸਾਰੀਆਂ ਚੀਜ਼ਾਂ, ਅਚਾਰ ਹੋ ਗਿਆ, ਔਰਗੈਨਿਕ ਤਰੀਕੇ ਨਾਲ ਤਿਆਰ ਕੀਤੀਆਂ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ।
ਸੋ ਇਸ ਤਰ੍ਹਾਂ ਖੜੀਆਂ ਗੁਰਦੀਪ, ਇਹ ਮੇਰੇ ਲਈ ਵੀ ਮਾਣ ਦੀ ਗੱਲ ਹੈ ਕਿ ਇਹ ਬੜੇ ਅੱਛੇ ਅੱਛੇ ਅਹੁਦਿਆਂ ਤੇ ਪਹੁੰਚੇ ਹੋਏ।
ਲਓ ਵੀ, ਤੇ ਆ ਸਾਹਮਣੇ ਆ ਸਟੇਜ।
ਦੋਸਤੋ, ਅੱਜ ਇੱਥੇ ਇਸ ਕੰਪੀਟੀਸ਼ਨ ਦੇ ਵਿੱਚ ਆ ਕੇ ਬਹੁਤ ਖੁਸ਼ੀ ਹੋਈ।
ਫਿਰ ਆਪਾਂ ਚੱਲਦੇ ਆ ਉੱਧਰ, ਭੂਤ ਬੰਗਲਾ ਦਿਖਾਉਂਦੇ ਆ ਤੁਹਾਨੂੰ ਤੇ ਹੋਰ ਦਿਖਾਉਂਦੇ ਆ ਤੁਹਾਨੂੰ ਝੁੱਲੂ ਹਨਾ ਡੋਲ।
ਛੋਟੇ ਛੋਟੇ ਬੱਚਿਆਂ ਨੇ ਬਾ ਕਮਾਲ ਹੈ, ਮਨ ਖੁਸ਼ ਹੋ ਗਿਆ।
ਬਾਕੀ ਪ੍ਰੋਪਰ ਆਪਾਂ ਵੀਡੀਓ ਆਪਣੇ official YouTube channel Amrit Gill vlog ਤੇ ਪਾਤੀ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਤੇ ਆ ਇੱਧਰ ਸਟੇਜ ਆ ਜੀ।
ਇੱਥੋਂ ਦੇਖ ਕੇ ਹੀ ਲੱਗਦਾ ਹੈ ਕਿ ਇਹਨਾਂ ਦਾ ਫਿਊਚਰ ਕਿੰਨਾ।
ਤੇ ਇੱਧਰ ਆ ਗਿਆ ਭੂਤ ਬੰਗਲਾ ਤੇ ਆਹ ਬੱਚਿਆਂ ਵਾਲੇ ਆ ਗਏ ਇੱਧਰ। ਲਓ ਵੀ, ਆਹ ਦੇਖੋ ਸਾਰਾ, ਤੇ ਬੱਚਿਆਂ ਦੀ ਬਹੁਤ ਸਾਰੀ ਐਕਟੀਵਿਟੀ ਮਿਲ ਜੂ। ਤੇ ਸਾਹਮਣੇ ਆ ਭੂਤ ਬੰਗਲਾ ਹਨਾ, ਤੇ ਇੱਧਰ ਆ ਸਟੇਜ ਸਾਰੀ ਜਿਹੜੀ ਤੁਹਾਨੂੰ ਆਪਾਂ ਦਿਖਾਈ ਆ। ਤੇ ਬਾਕੀ ਇੱਧਰ ਆ ਗਿਆ ਮਿੱਕੀ ਮਾਊਸ।
ਬਹੁਤ ਬਹੁਤ ਧੰਨਵਾਦ ਡਾਕਟਰ ਜਗਮੋਹਨ ਸ਼ਰਮਾ ਜੀ,
ਲਓ ਵੀ, ਤੇ ਆਹ ਦੇਖੋ ਇੱਧਰ ਹਨਾ ਸਾਰਾ।
ਹਰਜੀਤ ਸਿੰਘ ਜੀ ਗੁੱਟੂ,
ਲਓ ਵੀ, ਤੇ ਆਹ ਆ ਗਈ ਟ੍ਰੇਨ ਇੱਧਰ ਹਨਾ।
ਉਹਨਾਂ ਦੇ ਨਾਲ
ਤੇ ਇੱਧਰ ਗੇਮਾਂ ਵਗੈਰਾ ਕਾਫੀ ਮਿਲ ਜਾਣਗੀਆਂ ਤੁਹਾਨੂੰ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰੇ ਗੇਮਾਂ ਤੁਸੀਂ ਖੇਡ ਸਕਦੇ ਹੋ। ਲਓ ਵੀ, ਆਹ ਬੋਲਾਂ ਹੁੰਦੀਆਂ ਨੇ, ਛੇ ਬਾਲਾਂ ਹੁੰਦੀਆਂ ਨੇ, ਇਹ ਛੇ ਬਾਲਾਂ ਹੁੰਦੀਆਂ ਨੇ ਨਾ ਬਾਈ, ਕਿ ਪੰਜਾਹ ਰੁਪਏ ਚ? ਪੰਜਾਹ ਰੁਪਏ ਚ ਹੁੰਦੀਆਂ ਨੇ ਇਹ। ਤੇ ਜਿਹੜੀ ਚੀਜ਼ ਤੁਸੀਂ ਇਹ ਨੰਬਰ ਮਿਲਾਉਣਾ ਹੁੰਦਾ, ਤੇ ਜਿਵੇਂ ਉਹ ਨੰਬਰ ਆ ਗਿਆ ਨਾ ਉਹਦੇ, ਉਹ ਵੀ ਤੁਹਾਨੂੰ। ਤੇ ਆਹ ਦੇਖੋ ਸਾਰਾ ਇੱਧਰ। ਬਾਕੀ ਆਹ ਵੀ ਇੱਧਰ ਤੁਹਾਨੂੰ ਹਨਾ ਮਿਲ ਜੂ ਝੂਲਾ। ਲਓ ਜੀ, ਤੇ ਬਾਕੀ ਇੱਧਰ ਵੀ ਕਾਫੀ ਸਾਰੀਆਂ ਗਲਾਸ ਸਿੱਟਣੇ ਹੁੰਦੇ ਆ ਜਿਵੇਂ। ਲਓ ਜੀ, ਆਹ ਗਲਾਸ ਵਾਲੀ ਆ ਗਈ ਤੇ ਛੇ ਗਲਾਸ ਨੇ।
पांच गिलास कराने पे तीन सौ रुपये इनाम मिलेगा।
ਓਕੇ, ਕਿੰਨੇ?
ज्यादा एक बॉल है।
ਅਹ ਪੰਜ ਗਲਾਸ ਨੇ, ਇੱਕ ਇੱਕ ਮੌਕਾ ਮਿਲਣਾ।
एक ही बॉल मिलना।
ਓਕੇ, ਲਓ ਜੀ, ਤੇ ਆਹ ਇੱਧਰ ਨਿਸ਼ਾਨਾ ਲਾਉਣਾ ਹਨਾ, ਜਿਵੇਂ ਡੱਬੀ ਪਈ ਆ ਉੱਪਰ। ਲਓ ਜੀ, ਤੇ ਆਹ ਰਿੰਗ ਪਾਉਣੀ ਆ। ਲਓ ਜੀ, ਆਹ ਰਿੰਗ ਪਾਉਣੀ ਆ ਨਾ। ਪਹਿਲੇ ਪੈਸੇ ਪੰਜਾਹ ਰੁਪਏ ਕਿ ਛੇ ਰਿੰਗ, ਪਹਿਲਾਂ ਪੈਸੇ ਪਹਿਲੇ ਦੇਣੇ ਭਾਈ। ਤੇ ਆਹ ਦੇਖੋ ਇੱਧਰ ਹਨਾ, ਤੇ ਆਹ ਹੋ ਗਈ ਇੱਧਰ ਐਸੀ ਐਂਟੀਨਾ ਕਾਰ ਹਨਾ, ਤੇ ਆਹ ਬੱਚਿਆਂ ਵਾਲਿਆ ਹੋ ਗਿਆ। ਬਾਕੀ ਕਿਸ਼ਤੀ ਵਗੈਰਾ ਹੋ ਗਈ, ਚੰਡੋਲ ਹੋ ਗਿਆ ਜਿਵੇਂ ਹਨਾ। ਲਓ ਵੀ, ਆਹ ਦੇਖੋ ਸਾਰਾ ਇੱਧਰ। ਤੇ ਆਹ ਹੋ ਗਿਆ ਜਿਵੇਂ, ਤੇ ਆਹ ਇੱਧਰ ਬੱਚਿਆਂ ਦੇ ਹੋ ਗਏ ਜਿਵੇਂ ਨਾ। ਲਓ ਵੀ, ਲਓ ਵੀ, ਆਹ ਦੇਖੋ ਸਾਰਾ ਇੱਧਰ ਕਾਫੀ ਕੁਛ ਤੁਹਾਨੂੰ ਜਿਹੜਾ ਦੇਖਣ ਨੂੰ ਮਿਲ ਜੂ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆਹ ਚੰਡੋਲ ਚੱਲ ਪਿਆ, ਤੇ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਤੇ ਉਧਰ ਆ ਕਿਸ਼ਤੀ, ਉਧਰ ਚੰਡੋਲ ਜਿਹੜਾ ਚੱਲ ਪਿਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆ ਬ੍ਰੇਕ ਡਾਂਸ ਨਾ। ਲਓ ਜੀ, ਆ ਬ੍ਰੇਕ ਡਾਂਸ ਹੋ ਗਿਆ ਜਿਵੇਂ, ਤੇ ਆਹ ਚੰਡੋਲ ਚੱਲਦਾ। ਲਓ, ਇਹ ਆ ਜੀ ਪਟਿਆਲੇ ਦਾ ਸਰਸ ਮੇਲਾ, ਜਿਹੜਾ ਕਿ ਸ਼ਹਿਰ ਪਟਿਆਲੇ ਸ਼ੀਸ਼ ਮਹਿਲ ਦੇ ਵਿੱਚ ਲੱਗਿਆ ਹੋਇਆ ਤੇ ਤੇਈ ਫਰਵਰੀ ਤੱਕ ਇਹ ਮੇਲਾ ਚੱਲੂਗਾ ਤੇ ਚੌਦਾਂ ਫਰਵਰੀ ਤੋਂ ਮੇਲਾ ਚੱਲਿਆ। ਤੇ ਕਿਸ਼ਤੀ ਵੀ ਚੱਲ ਪਈ। ਲਓ ਵੀ, ਚਲੋ ਕਿਸ਼ਤੀ ਵੀ ਆਪਾਂ ਚੱਲਦੀ ਦਿਖਾ ਦਿੰਦੇ ਹਾਂ ਹੁਣ। ਲਓ ਵੀ, ਤੇ ਕਿਸ਼ਤੀ ਵੀ ਜਿਹੜੀ ਉਹ ਚੱਲ ਪਈ ਆ। ਲਓ ਵੀ, ਤੇ ਆਜੋ ਚੱਲਦੇ ਆ ਅੱਗੇ। ਤੇ ਅੱਗੇ ਵੀ ਤੁਹਾਨੂੰ ਜਿਹੜਾ ਕਾਫੀ ਉਹ ਝੂਲੇ ਵਗੈਰਾ ਮਿਲ ਜਾਣਗੇ, ਜਿਵੇਂ ਆਹ ਪਏ ਨੇ ਇੱਧਰ ਹਨਾ, ਆਹ ਵੀ ਮਿਲ ਜੂ ਤੁਹਾਨੂੰ। ਤੇ ਇੱਧਰ ਆਹ ਦੇਖੋ, ਲਓ ਵੀ, ਆਹ ਦੇਖੋ ਨਾ, ਤੇ ਆਹ ਵੀ ਇੱਧਰ ਤੁਹਾਨੂੰ ਗੇਮਾਂ ਵਗੈਰਾ ਮਿਲ ਜਾਣਗੀਆਂ ਕਾਫੀ। ਲਓ ਵੀ, ਤੇ ਆਹ ਦੇ ਸੇ, ਤੇ ਆਹ ਬਾਲ ਵਗੈਰਾ ਆ ਗਈ ਸਾਰੀ ਹਨਾ। ਤੇ ਆਹ ਜੰਪਿੰਗ ਵਾਲਾ ਆ ਗਿਆ ਨਾ, ਜਿਵੇਂ ਦੇਖ ਸਕਦੇ ਹੋ। ਤੇ ਬਾਕੀ ਅੱਗੇ ਸੇਲ ਲੱਗੀ ਹੋਈ ਆ ਵੀਹ ਰੁਪਏ, ਤੀਹ ਰੁਪਏ ਪਰ ਪੀਸ ਹਨਾ, ਸਾਰਾ ਦੇਖ ਸਕਦੇ ਹੋ ਤੁਸੀਂ। ਲਓ ਵੀ, ਆਹ ਤੁਹਾਨੂੰ ਇੱਧਰ। ਲਓ ਵੀ,
ਹਾਂ ਵੀ ਕਿੰਨੇ ਕਿੰਨੇ ਦੇ ਸੂਟ?
ਤੇ ਆਹ ਸੂਟ ਪਿਆ ਜਿਵੇਂ ਹਜ਼ਾਰ ਰੁਪਏ, ਬਾਰਾਂ ਰੁਪਏ ਹਨਾ, ਬਾਰਾਂ ਸੌ ਰੁਪਏ।
कॉटन है जी, कॉटन मुड़ाल है जी, मुड़ाल मसलिन मिल जाएगी।
ਓਕੇ ਓਕੇ ਲਓ ਵੀ, ਆਹ ਸਾਰੇ ਸੂਟ ਪਏ ਨੇ ਹਨਾ। ਤੇ ਆ ਜਾਓ, ਤੇ ਅੱਗੇ ਚੱਲਦੇ ਆ। ਤੇ ਆਹ ਹੋ ਗਿਆ ਅਚਾਰ ਹੋ ਗਿਆ ਜਿਵੇਂ ਸਾਰਾ ਹਨਾ, ਅਚਾਰ ਪਿਆ ਸਾਰਾ। ਲਓ ਵੀ, ਤੇ ਬਾਕੀ ਆਹ ਦੇਖੋ ਇੱਧਰ। ਲਓ ਵੀ, ਜਿਵੇਂ ਡਾਟਾ ਕੇਬਲ ਹੋ ਗਈਆਂ, ਹੋਰ ਵੀ ਕਾਫੀ ਕੁਝ ਜਿਹੜਾ ਪਿਆ ਤੁਹਾਨੂੰ ਮਿਲ ਜੂਗਾ ਨਾ ਜਿਵੇਂ। ਇਹ ਕਿਆ ਚੀਜ਼ ਹੈ?
ये केबल प्रोटेक्टर है, जब आपका चार्जर वाले पॉइंट टूटने लगता है ना।
ਓਕੇ ਓਕੇ ਲੈ ਵੀ ਪ੍ਰੋਟੈਕਟਰ ਆ ਗਿਆ ਤੁਹਾਡੀ ਚਾਰ। ਤੇ ਬਾਕੀ ਆ ਜਹਾਜ਼ ਵਗੈਰਾ ਇੱਧਰ ਖੇਡਾਂ ਵਗੈਰਾ ਮਿਲ ਜਾਣਗੀਆਂ ਸਾਰੀਆਂ ਐਵੇਂ ਹਨਾ। ਲਓ ਵੀ, ਤੇ ਹੈ ਜੀ, ਹਾਂ ਇਹ ਹੈਂਡਮੇਡ ਹੀ ਹੈ ਸਾਰਾ ਜੀ। ਤੇ ਆਹ ਸਾਰਾ ਹੈਂਡਮੇਡ ਆ ਨਾ, ਜਿਵੇਂ ਆਹ ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਆਹ ਲੈਂਪ ਵਗੈਰਾ ਹੋ ਗਏ, ਜਿਵੇਂ ਫਲਾਵਰ ਹੋ ਗਏ। ਤੇ ਆਹ ਜਿਵੇਂ ਕੰਧ ਤੇ ਹਨਾ ਐਵੇਂ ਫਲਾਵਰ ਟੰਗ ਸਕਦੇ ਵਿੱਚ ਤੁਸੀਂ। ਲਓ ਜੀ, ਬਾਕੀ ਆਹ ਦੇਖੋ ਟਰੇਆ ਵਗੈਰਾ ਹੋ ਗਈਆਂ ਨਾ ਜਿਵੇਂ। ਤੇ ਆਹ ਦੇਖੋ ਸਾਰਾ ਇੱਧਰ। ਲਓ ਵੀ, ਆਹ ਬੈਠਣ ਨੂੰ ਕੁਰਸੀ ਹੈ ਨਾ, ਆਹ ਕੁਰਸੀਆਂ ਹੋ ਗਈਆਂ ਬੈਠਣ ਨੂੰ।
ਤੇ ਆਹ ਦੇਖੋ ਸਾਰਾ ਇੱਧਰ ਨਾ। ਲਓ ਵੀ, ਲਓ ਵੀ। ਤੇ ਲਓ ਵੀ, ਤੁਸੀਂ ਟੇਬਲ ਵਾਸਤੇ ਹੈਂਡਮੇਡ ਦਾ ਐਵੇਂ ਨਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਤੇ ਬਾਰਾਂ ਸੌ ਰੁਪਏ ਦਾ ਹੈ।
हाँ जी।
ਤੇ ਇਹ ਬਾਰਾਂ ਸੌ ਰੁਪਏ ਦਾ। ਅਲੱਗ ਅਲੱਗ ਤੁਹਾਨੂੰ ਇਹ।
ये एक एक बीट्स को जोड़ के फिर बनाया जाता है इसको। अलग अलग डिजाइन होता है, अलग अलग बीट्स है, उसको ज्वाइंट करके अच्छे से बनाया जाता है।
ਅੱਛਾ, ਇਹਨੂੰ ਹੈ। ਠੀਕ ਆ, ਓਕੇ ਓਕੇ। ਲਓ ਵੀ, ਤੇ ਇਹ ਬਾਰਾਂ ਸੌ ਰੁਪਏ ਦਾ ਹੈ। ਤੇ ਬਾਕੀ ਹੋਰ ਕਾਫੀ ਡਿਜ਼ਾਈਨ ਮਿਲ ਜਾਣਗੇ ਜੀ ਤੁਹਾਨੂੰ। ਤੇ ਜਿਵੇਂ ਆਹ ਪਿਆ ਨਾ ਇੱਕ, ਲਓ ਵੀ। ਤੇ ਬਾਕੀ ਹੋਰ ਵੀ ਦੇਖ ਸਕਦੇ ਹੋ। ਲਓ ਵੀ, ਤੇ ਲਓ ਵੀ, ਆਹ ਇਹ ਆ ਸਾਰਾ ਮੇਲਾ ਸ਼ਹਿਰ ਪਟਿਆਲੇ ਦਾ ਸਰਸ ਮੇਲਾ। ਤੇ ਕਾਫੀ ਕੁਝ ਤੁਹਾਨੂੰ ਜਿਹੜਾ ਦੇਖਣ ਨੂੰ ਮਿਲ ਜੂ। ਤੇ ਪੂਰੀ ਵੀਡੀਓ ਤੁਸੀਂ Amrit Gill vlog YouTube channel ਤੇ ਜਾ ਕੇ ਦੇਖ ਸਕਦੇ ਹੋ। ਤੇ ਆ ਜਾਓ। ਲਓ ਵੀ, ਤੇ ਇੱਧਰ ਸਾਹਮਣੇ ਆ ਸੀਸ ਮਹਿਲ ਤੇ ਆਹ ਲਛਮਣ ਝੂਲਾ। ਲਓ ਜੀ, ਤੇ ਬਾਕੀ ਕਾਫੀ ਕੁਝ ਤੁਹਾਨੂੰ ਹਨਾ ਘਰ ਵਾਸਤੇ ਤੇ ਹੈਂਡਮੇਡ ਵਾਸਤੇ ਨਾ ਤੇ ਖਾਣ ਪੀਣ ਦਾ ਕਾਫੀ ਕੁਝ। ਉਧਰ ਫੂਡ ਕਾਰਨਰ ਆ ਸਾਰਾ ਹਨਾ। ਲਓ ਜੀ।
क्या हुक्म है मेरे आका? ये चिराग जिन, जिसके पास तिलिस्मी चिराग होता है, ये जिन उसी का गुलाम होता है मेरे आका।
ਹੂੰ।
<laughs>